ਪਰ ਇਹਦੇ ਜੁੱਸੇ ਦੇ ਵਿੱਚ, ਇਹਦੇ ਪਿੰਡੇ ਦੇ ਵਿੱਚ, ਇਹਦੇ ਸਰੀਰ ਦੇ ਵਿੱਚ ਪਰਮਾਤਮਾ ਨੇ ਕੀ ਭਰਿਆ ਇਹ ਤੇ ਉਹੀ ਹੋ ਜਾਣਦਾ, ਪਰ ਲੋਕ ਇਹਦੀਆਂ ਸਿਫਤਾਂ ਕਰਦੇ ਆ। ਏਕਮ ਤੇ
ਏ ਚੱਕ ਬੰਦਿਆਂ 'ਚ, ਏ ਚੱਕ ਬੰਦਿਆਂ 'ਚ, ਏ
ਇੱਥੇ ਰੱਖ, ਇੱਥੇ ਰੱਖ। ਹਰਦੇਵ ਫੱਕਰ ਝੰਡੇ ਵਾਲੇ ਨੇ ਟੌਪ ਦੀ ਟੀਮ ਬਣਾਈ ਹੈ। ਖੀਰਾ ਵਾਲੀਆ ਥੋੜਾ ਗਰਮੀ ਦੇ ਵਿੱਚ ਆਇਆ। ਨੰਬਰ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ, ਨੰਬਰ ਕਹਿੰਦੇ ਖੀਰਾ ਵਾਲੀਏ ਦਾ।
ਏ ਪੜਾਕੇ ਏ ਉਹ ਕਹਿੰਦੇ ਤਰਸੇਮ ਭੰਡਾਲ ਦਾ ਪੋਤਾ ਫੇਰ ਆ ਗਿਆ ਰੇਡ ਤੇ।
ਕਿਆ ਬਾਤ ਹੈ। ਲਓ ਖੀਰਾਂ ਵਾਲੀ ਹਰਮਨ ਬੁਲਟ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲਓ ਪਈ ਹੋਈ ਰੇਡ ਤੇ ਇੱਕ ਪਾਸੇ ਸਚਨ ਗੰਗੂਲੀ, ਦੂਸਰੇ ਪਾਸੇ ਡੱਗੋ ਵਾਲਾ ਸ਼ਰਨ। ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ। ਲਓ ਏਕਮ ਫਤਾਹਪੁਰੀਆ ਤੇ ਖੀਰਾਂ ਵਾਲੀ ਬੁਲਟ, ਦੋ ਖਿਡਾਰੀਆਂ ਦੇ ਦਰਮਿਆਨ ਦੁਨੀਆ ਦੇ ਵਿੱਚ ਹੁੱਲੇ ਹੁਲਾ ਰਿਹਾ ਅੱਜ ਦੇ ਦਿਨ ਦਾ ਟੌਪ ਨੌਚ। ਪਰ ਖੀਰਾਂ ਵਾਲੀ ਬੁਲਟ ਨੂੰ
ਕਬੱਡੀ ਪਾਉਣ ਦੇ ਲਈ ਹਰਿਆਣੇ ਵਾਲਾ ਮੈਦਾਨ ਦੇ ਵਿੱਚ ਵਾਧਾ ਹੋਇਆ। ਸਚਨ ਗੰਗੋਲੀ ਨਾਲ ਕਹਿੰਦੇ ਫਕਰ ਝੰਡੇ ਦਾ ਹਰਦੇਵ ਸਿੰਘ ਔਰ ਨਾਲ ਏਕਮ ਅੱਜ ਦਾ ਸਮੇਂ ਦਾ ਕਹਿੰਦੇ ਬਟੇ ਕੱਢ ਹੈ ਦੱਗੋ ਵਾਲਾ ਸ਼ਰਨਾ ਆ ਏਕਮ ਤੇ ਨਡਾਲੇ ਵਾਲਾ, ਨਡਾਲੇ ਵਾਲਾ, ਨਡਾਲੇ ਵਾਲਾ।
ਕਿਆ ਬਾਤ ਹੈ।
ਏ
ਨੇ ਮੁਕਾਬਲਾ ਜਿਹੜਾ ਖੇਡ ਮੈਦਾਨ ਦੇ ਵਿੱਚ ਫਾਈਨਲ ਆਪਦੇ ਦੋਸਤਾਂ ਨੂੰ ਕਹਿੰਦੇ ਕਹਿੰਦੇ ਮੋਟਰਸਾਈਕਲ ਦਿੱਤੇ ਜਾ ਰਹੇ ਆ।
ਲਓ ਸਾਹਮਣੇ ਹਰਮਨ ਬੁਲਟ ਕਬੱਡੀ ਪਾ ਰਿਹਾ ਹੈ। ਬਾਪੂ ਤਰਸੇਮ ਸਿੰਘ ਭੰਡਾਲ ਦੇ ਪੋਤੇ ਦੀ ਕਬੱਡੀ ਪਈ ਹੋਈ ਹੈ। ਜ਼ਿਲ੍ਹੇ ਮਾਨਸਾ ਦਾ ਫੱਕਰ ਝੰਡਾ ਪਿੰਡ ਹੈ, ਵੱਡਾ ਕਬੱਡੀ ਦਾ ਕੱਪ ਜ਼ਿਲ੍ਹੇ ਬਰਨਾਲੇ ਦੇ ਉਗੋਕੇ ਪਿੰਡ ਦਾ ਕਿੰਨੀ ਆਹ ਕਰਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ ਤੇ ਨੰਬਰ ਇੱਥੇ ਰੱਖ।
ਆ ਵੱਜਦੀਆਂ ਥਾਪੀਆਂ ਤੇ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ। ਇਹ ਹੰਕਾਰ ਦੀ ਰੁਤਬਾ ਮੁਸਰ ਦਾ ਇੱਕ ਬੁਲਟ
ਸੁਖਮਨ ਦੇ, ਮੀਰਪੁਰੀ ਏਕਮ ਦੇ ਤੇ ਜਟਾਣਿਆਂ ਵਾਲੇ ਕੁਲਵੀਰ ਦੇ ਪਿੰਡਾਂ ਦਾ ਮੇਲਾ ਖੇਡਿਆ ਜਾ ਰਿਹਾ ਹੈ।
ਆ ਟੱਕਰਾ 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 ਟੱਕਰ ਆ ਟੱਕਰ ਮਾਝੇ ਤੇ ਮਾਲਵੇ ਦੀ, ਮਾਝੇ ਤੇ ਮਾਲਵੇ ਦੀ। ਇੱਥੇ ਇੱਥੇ ਓਹੋ ਇਸ ਤੇ ਧੰਨਵਾਦ ਹੈ ਔਰ ਮਾਲੇ ਦਾ ਮਾਨ ਸਨਮਾਨ ਕਰ ਰਿਹਾ ਹੈ।
ਇੱਥੇ।
ਉਧਰ ਅਸਮਾਨ ਦੇ ਵਿੱਚ ਚੰਦ ਮਾਮਾ ਝਾਤੀਆਂ ਮਾਰ ਰਿਹਾ ਹੈ। ਇਧਰ ਮੈਦਾਨ ਦੇ ਵਿੱਚ ਕਹਿੰਦੇ ਅੰਕਿਤ ਨਦਾਣੇ ਵਾਲਾ ਵਾਧਾ ਹੋਇਆ ਤੇ ਭਰਮਾ ਜੁੱਸਾ। ਆਹ ਟੌਪ ਦੇ ਮੱਲ ਫਤਾਹਪੁਰੀਆ ਇੱਕ ਦੇ ਆਹ ਗੋਪੀ ਦਾ ਚੇਲਾ ਬਣਾਉਂਦਾ ਮੇਲਾ, ਗੋਪੀ ਦਾ ਚੇਲਾ ਆਹ ਬਣਾਉਂਦਾ ਮੇਲਾ। ਉਹ ਕੀ ਤੇ ਇੰਜਰੀ ਹੋ ਗਈ, ਗਰਾਊਂਡਾਂ ਤੋਂ ਦੂਰ ਹੋ ਗਿਆ ਤੇ ਦੁਨੀਆ ਨੇ ਆਖਿਆ ਵੀ ਮਾੜਾ, ਪਰ ਅੱਜ ਦੱਸਤਾ ਦੁਨੀਆ ਨੂੰ ਆਹ ਝੋਟੇ ਨੇ ਲਾਲਾ ਕਹਿੰਦੇ ਜੱਫੇ ਸਿਰਾ ਕਰਤਾ ਮੇਰੇ ਮਿੱਤਰੋ। ਆਹ ਪੰਜਾਬ ਪੁਲਿਸ ਵਾਲਾ ਮੁੰਡਾ, ਆਹ ਬਾਪੂ ਗੁਰਨਾਮ ਸਿੰਘ ਦਾ ਪੁੱਤਰ, ਮਾਂ ਗੁਰਜੀਤ ਕੌਰ ਦਾ ਲਾਲ। ਇਹ ਕਹਿੰਦੇ ਇੰਗਲੈਂਡ ਦੇ ਪੰਜਵੇਂ ਨੰਬਰ ਦਾ ਰੇਡਰ ਇਸ ਵੇਲੇ ਕਹਿੰਦੇ ਗੋਬਿੰਦਪੁਰੀਆ ਮਾਲਾ ਵਧਿਆ ਹੋਇਆ। ਚਾਰ ਜਾਫੀ ਹੈ, ਪੱਟਾਂ ਦੇ ਥਾਪੀਆਂ, ਮੁਕਾਬਲਾ ਇੱਕ ਦੇ ਨਾਲ। ਆਹ ਮਾਲੇ ਦਾ ਆਹ ਬੱਲੇ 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 ਬੱਲੇ, ਇੱਥੇ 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 ਇੱਥੇ
ਪੱਟਾਂ ਤੇ ਥਾਪੀ, ਪੱਟਾਂ ਤੇ ਥਾਪੀ। ਲਵੀ ਪੰਜਾਬ ਪੁਲਿਸ ਟੇਢੀ ਕਰਦੀ।
ਸਿਰਾ ਸਿਰਾ ਸਿਰਾ।
ਆਓ
ਉਹ ਫਤਾਹਪੁਰੀਆ ਤੈਨੂੰ ਮਾਨ ਨਾਲ ਸੱਦਿਆ, ਉਹ ਝੋਟਿਆਂ ਮੁੱਲ ਮੋੜ ਦੇ, ਤੈਨੂੰ ਮਾਨ ਨਾਲ ਸੱਦਿਆ, ਝੋਟਿਆਂ ਮੁੱਲ ਮੋੜ ਦੇ, ਝੋਟਿਆਂ ਮੁੱਲ ਮੋੜ ਦੇ, ਝੋਟਿਆਂ ਮੁੱਲ ਮੋੜ ਦੇ, ਮੁੱਲ ਮੋੜ ਦੇ, ਮੁੱਲ ਮੋੜ ਦੇ, ਮੁੱਲ ਮੋੜ ਦੇ।
ਆਓ ਬੱਲੇ ਬੱਲੇ ਆਓ।